ਮਿੱਤਰੋ, ਚਾਰੇ ਪਾਸੇ ਚਮਕੀਲਾ, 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 ਅਮਰਜੋਤ ਚਮਕੀਲਾ ਹੋਈ ਪਈ ਹੈ। ਚਮਕੀਲੇ ਦੇ ਕਈ ਗੀਤਾਂ ਨਾਲ ਬੇਸ਼ੱਕ ਮੈਂ ਵੀ ਸਹਿਮਤ ਨਹੀਂ, ਕਈ ਸ਼ਬਦ ਜ਼ਰੂਰ ਥੋੜ੍ਹੇ ਜਿਹੇ ਆਪੱਤੀਜਨਕ ਸ਼ਬਦ ਨੇਗੇ, ਪਰ ਕਿਤੇ ਨਾ ਕਿਤੇ ਉਹ ਜਦੋਂ ਤੁਸੀਂ ਪੁਰਾਤਨ ਬੋਲੀਆਂ ਪੜ੍ਹਦੇ ਹੋ, ਪੁਰਾਤਨ ਗੱਲਾਂ ਸੁਣਦੇ ਹੋ ਤੇ ਪੁਰਾਤਨ ਗੀਤਾਂ ਨੂੰ ਸੁਣਦੇ ਹੋ, ਤੇ ਉਹਨਾਂ ਦੇ ਵਿੱਚ ਸ਼ਬਦ ਯੂਜ਼ ਕੀਤੇ ਹੋਏ ਨੇ। ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਵੱਟੇ ਸੱਟੇ ਦੀਆਂ ਰਸਮਾਂ ਸੀ, ਜਿਵੇਂ ਉਹ ਕੰਡੇ ਵਾਲੀ ਗੱਲ ਹੈ, ਉਹ ਵੱਟੇ ਸੱਟੇ ਦੀਆਂ ਰਸਮਾਂ ਚੋਂ ਨਿਕਲੀਆਂ ਹੋਈਆਂ ਗੱਲਾਂ ਨੇ, ਸਾਡੀਆਂ ਬੋਲੀਆਂ ਚੋਂ ਨਿਕਲੀਆਂ ਹੋਈਆਂ ਗੱਲਾਂ ਨੇ, ਸਾਡੇ ਕਲਚਰ ਦੇ ਵਿੱਚੋਂ ਨਿਕਲੀਆਂ ਹੋਈਆਂ ਗੱਲਾਂ ਨੇਗੀਆਂ ਉਹ। ਪਰ ਉਹ ਗੱਲ ਸਾਈਡ ਤੇ ਰਹਿ ਗਈ। ਉਹ ਇੱਕ ਵਿਚਾਰਨ ਵਾਲਾ ਵਿਸ਼ਾ, ਇੱਕ ਬਹਿ ਕੇ ਗੱਲ ਕਰਨ ਵਾਲਾ ਵਿਸ਼ਾ ਗਾ ਉਹ ਵੀ ਮੂਲ ਕਾਰਨ ਕੀ ਆ ਉਹਦਾ, ਹਨਾ। ਪਰ ਮੈਂ ਤਾਂ ਇਹ ਹੈਰਾਨ ਹੈ ਵੀ ਉਹਦੇ ਸਮਕਾਲੀਆਂ ਨੇ, ਹੋਰਾਂ ਨੇ ਬਹੁਤ ਲੱਚਰ ਗੀਤ ਗਾਏ ਹਿੱਟ ਹੋਣ ਦੇ ਲਈ, ਚਮਕੀਲੇ ਨੂੰ ਦੱਬਣ ਦੇ ਲਈ, ਉਹਦੇ ਜਿੰਨੀ ਪ੍ਰਸਿੱਧੀ ਹਾਸਲ ਕਰਨ ਦੇ ਲਈ, ਪਰ ਕੱਖ ਨਹੀਂ ਬਣਿਆ। ਪਤਾ ਨਹੀਂ ਕਿੱਥੇ ਪਏ ਨੇ ਅੱਜ ਉਹ। ਪਰ ਦੋਸਤੋ, 36 ਸਾਲ ਹੋ ਗਏ ਮਰੇ ਨੂੰ ਅੱਜ ਉਹਨੂੰ, ਬੀਬਾ ਅਮਰਜੋਤ ਤੇ ਚਮਕੀਲੇ ਨੂੰ, ਪਰ ਅੱਜ ਵੀ ਚਮਕੀਲਾ, ਚਮਕੀਲਾ, ਚਮਕੀਲਾ ਹੋਈ ਜਾਂਦੀ ਆ ਚਾਰੇ ਪਾਸੇ। ਪਤਾ ਨਹੀਂ ਪੱਟੂ ਕਿਹੜੇ ਮੋਤੀ ਪੁੰਨ ਕਰਕੇ ਆਈ ਤੀ ਜੋੜੀ। ਕਹਿੰਦਾ ਚਿੱਟੇ ਚੌਲ ਪੁੰਨਾਂ ਨੇ, ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ। ਵਾਕਈ ਯਾਰ, ਜੋੜੀ ਪਤਾ ਨਹੀਂ ਕਿਹੜੇ ਮੋਤੀ ਪੁੰਨ ਕਰਕੇ ਆਈ ਤੀ, ਕੀ ਪੁੰਨ ਕਰਕੇ ਆਈ ਤੀ, ਜਿਹੜੀ ਹਜੇ ਤੱਕ ਵੀ ਇੰਨਾ ਚੱਲਦੀ ਆ, ਹਜੇ ਤੱਕ ਵੀ ਡੀਜਿਆਂ ਤੇ ਵੱਜਦੀ ਆ, ਸਪੀਕਰਾਂ ਤੇ ਵੱਜਦੀ ਆ, ਫੋਨਾਂ 'ਤੇ ਸੁਣੀ ਜਾ ਰਹੀ ਆ। ਕਮਾਲ ਦੀ ਗੱਲ ਆ ਯਾਰ, ਪਤਾ ਨਹੀਂ ਰੱਬ ਨੇ ਕੈਸਾ ਮੁਕੱਦਰ ਲਿਖ ਕੇ ਤੋਰਿਆ ਤੀ, ਕੀ ਤੋਰਿਆ ਤੀਗਾ ਯਾਰ। ਬਸ ਇਹੀ ਕਹਿ ਸਕਦੇ ਆ ਵੀ ਉਹ ਰੱਬ ਨੂੰ ਪਤਾ ਜਾਂ ਫਿਰ ਉਹਨੂੰ ਪਤਾ, ਇਹ ਕੀ ਹੈ ਕੀ ਨਹੀਂ, ਇਹ ਤਾਂ ਮਾਲਕ ਹੀ ਜਾਣਦਾ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।